ਆਓ ਫਿਰ ਪੰਜਾਬ ਦਾ ਰੁਖ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ ਸਰਦਾਰ ਜਸਵਿੰਦਰ ਸਿੰਘ ਬਿੱਟਾ ਜੀ ਦੇ ਨਾਲ। ਪੰਜਾਬ ਦੀ ਖਬਰਸਾਰ ਲੈ ਕੇ ਪਹੁੰਚਣ ਵਾਸਤੇ ਬਿੱਟਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਜੀ, ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਔਰ ਤੁਸੀਂ ਸੁਣ ਰਹੇ ਹੋ radio 1200 AM, ਮੈਂ ਹਾਂ ਜਸਵਿੰਦਰ ਸਿੰਘ ਬਿੱਟਾ।
ਬਿੱਟਾ ਜੀ, ਪੰਜਾਬ ਯੂਨੀਵਰਸਿਟੀ ਦੇ ਵਿੱਚ ਕਹਿੰਦੇ ਬੜਾ ਹੰਗਾਮਾ ਹੋਇਆ, ਕੀ ਗੱਲ ਹੋਈ?
ਬਿਲਕੁਲ ਜੀ, ਅੱਜ ਦੋ ਜਿਹੜੀਆਂ ਘਟਨਾਵਾਂ ਨੇ ਉਹ ਬੜੀਆਂ ਵੱਡੀਆਂ ਨੇ। ਇੱਕ ਤਾਂ ਇਹ ਹੈਗੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ 26 ਨਵੰਬਰ ਦੀ ਜਿਹੜੀ ਯੂਨੀਵਰਸਿਟੀ ਬੰਦ ਦੀ ਕਾਲ ਦਿੱਤੀ ਸੀਗੀ ਔਰ 2 ਨੰਬਰ ਗੇਟ ਨੂੰ ਉਹਨਾਂ ਨੇ ਬੰਦ ਕੀਤਾ ਸੀ ਕਿਉਂਕਿ ਇੱਧਰ ਜ਼ਿਆਦਾ ਆਵਾਜਾਈ ਰਹਿੰਦੀ ਹੈ। ਦੂਸਰਾ ਸੀਗਾ ਕਿ ਸੈਨੇਟ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਦੀਆਂ ਤਰੀਕਾਂ ਦਾ ਐਲਾਨ ਨਾ ਹੋਣ ਕਰਕੇ ਵਿਦਿਆਰਥੀਆਂ ਨੇ ਇਸ ਦਾ ਪ੍ਰਦਰਸ਼ਨ ਕੀਤਾ ਔਰ 200 ਕਾਲਜਾਂ ਦੇ ਵਿਦਿਆਰਥੀਆਂ ਨੂੰ ਚੰਡੀਗੜ੍ਹ ਪਹੁੰਚਣ ਦੀ ਉਹਨਾਂ ਨੇ ਅਪੀਲ ਕੀਤੀ ਸੀ। ਇਸ ਕਰਕੇ ਯੂਨੀਵਰਸਿਟੀ ਦੇ ਵਿੱਚ ਵੀ ਛੁੱਟੀ ਕਰ ਦਿੱਤੀ ਗਈ। ਕੱਲ੍ਹ ਹੁਣ ਉੱਥੇ ਐਗਜ਼ਾਮ ਹੋ ਰਹੇ ਨੇ, ਉਹਦੇ ਵਿੱਚ ਵੀ ਕੁਝ ਚੇਂਜ ਕੀਤਾ ਗਿਆ ਹੈ। ਦੂਜੀ ਗੱਲ ਇਹ ਹੈ ਕਿ 26 ਨਵੰਬਰ ਨੂੰ ਦਿੱਲੀ ਅੰਦੋਲਨ ਦੇ 5 ਸਾਲ ਪੂਰੇ ਹੋ ਰਹੇ ਨੇ। 10,000 ਕਿਸਾਨ ਜਿਹੜੇ ਨੇ ਉਹ ਚੰਡੀਗੜ੍ਹ ਦੇ ਵਿੱਚ ਇਕੱਠੇ ਹੋ ਰਹੇ ਆ 43 ਸੈਕਟਰ ਦੇ ਵਿੱਚ, ਦੁਸਹਿਰਾ ਗਰਾਊਂਡ ਦੇ ਵਿੱਚ। ਪੁਲਿਸ ਨੇ ਉੱਥੇ ਵੀ ਬੜੀ ਸਖਤੀ ਕੀਤੀ ਹੈ, 3000 ਪੁਲਿਸ ਕਰਮਚਾਰੀਆਂ ਦੀ ਜਿਹੜੀ ਡਿਊਟੀ ਲਾਈ ਹੈ, ਡਾਈਵਰਟ ਕੀਤੇ ਗਏ ਨੇ ਰਸਤੇ, ਬਹੁਤ ਸਾਰੇ ਲੋਕਾਂ ਨੂੰ ਦਿੱਕਤ ਵੀ ਰਹੀ ਹੈ। ਦੂਜਾ ਤੁਹਾਨੂੰ ਪਤਾ ਹੈ ਕਿ ਕਿਸਾਨੀ ਅੰਦੋਲਨ ਦੇ ਵਿੱਚ ਹਾਲੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ MSP ਦੀ ਜਿਹੜੀ ਕਾਨੂੰਨ ਦੀ ਗਰੰਟੀ ਹੈ ਉਹ ਮੰਗ ਹਾਲੇ ਪੂਰੀ ਨਹੀਂ ਹੋਈ ਤੇ ਬਿਜਲੀ ਸੋਧ ਬਿੱਲ ਵੀ ਹੁਣ ਇਹਨਾਂ ਨੇ ਲਾਗੂ ਕਰਨ ਦੀ ਗੱਲ ਕਹੀ ਸੀ। ਇਸ ਕਰਕੇ ਦੋ ਜਿਹੜੀਆਂ ਵੱਡੀਆਂ ਗੱਲਾਂ ਕਰਕੇ ਅੱਜ ਯੂਨੀਵਰਸਿਟੀ ਨੂੰ ਬੰਦ ਰੱਖਿਆ ਗਿਆ ਤੇ ਕੱਲ੍ਹ ਕਿਸਾਨੀ ਅੰਦੋਲਨ ਦੇ ਮੱਦੇਨਜ਼ਰ ਸਪਸ਼ਟ ਰੂਪ ਦੇ ਵਿੱਚ ਇੱਕ ਵੱਡਾ ਜਿਹੜਾ ਹੰਗਾਮਾ ਹੈ ਉਹ ਹੋਣ ਦਾ ਐਲਾਨ ਹੋ ਸਕਦਾ ਹੈ। ਅੱਜ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਚਾਓ ਮੋਰਚਾ, ਉਹਨੇ ਟਾਈਮ ਲਿਆ ਸੀਗਾ ਕਿ ਤੁਸੀਂ ਸੈਨੇਟ ਦੀ ਇਲੈਕਸ਼ਨ ਦਾ ਜਿਹੜਾ ਡੇਟ ਡਿਕਲੇਅਰ ਕਰੋ। ਹੁਣ ਕੱਲ੍ਹ ਨੂੰ ਪੂਰਨ ਤੌਰ ਦੇ ਉੱਤੇ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਜਿਹੜਾ ਫੈਸਲਾ ਪਹਿਲਾਂ ਹੀ ਕਾਲ ਦਿੱਤੀ ਜਾ ਚੁੱਕੀ ਹੈ। ਇਹ ਇੱਕ ਵਾਰ ਫੇਰ ਜਿਹੜਾ ਹੈ ਪ੍ਰਦਰਸ਼ਨ ਤੇ ਪੰਜਾਬ ਭਰ ਤੋਂ ਜਿਹੜੀਆਂ ਸਟੂਡੈਂਟ ਜਥੇਬੰਦੀਆਂ ਨੇ ਜਾਂ ਕਿਸਾਨ ਜਥੇਬੰਦੀਆਂ ਨੇ ਜਦੋਂ ਉਹ ਹਿੱਸਾ ਲੈਣਗੀਆਂ ਤਾਂ ਇਸ ਤੋਂ ਪਹਿਲਾਂ ਵਾਈਸ ਚਾਂਸਲਰ ਜਿਹੜੇ ਨੇ ਉਹਨਾਂ ਵੱਲੋਂ ਸੈਨੇਟ ਚੋਣਾਂ ਕਰਾਉਣ ਦੀ ਜਿਹੜੀ ਮਨਜ਼ੂਰੀ ਚਾਂਸਲਰ ਤੇ ਉਪ ਰਾਸ਼ਟਰਪਤੀ ਨੂੰ ਲਿਖਿਆ ਗਿਆ ਸੀ, ਲੇਕਿਨ ਮਨਜ਼ੂਰੀ ਨਹੀਂ ਮਿਲੀ ਤੇ ਕੱਲ੍ਹ ਦੀ ਕਾਲ ਨੂੰ ਸਫਲ ਬਣਾਉਣ ਦੇ ਲਈ ਵਿਦਿਆਰਥੀਆਂ ਵੱਲੋਂ ਲਗਾਤਾਰ ਰੈਲੀਆਂ ਕੱਢੀਆਂ ਜਾ ਰਹੀਆਂ, ਰਣਨੀਤੀ ਅਪਣਾਈ ਜਾ ਰਹੀ ਹੈ ਯੂਨੀਵਰਸਿਟੀ ਦੇ ਅੰਦਰ ਤੇ ਬਾਹਰ ਜਿਹੜੇ ਕਰਮਚਾਰੀਆਂ ਨੂੰ ਇਸ ਸੰਬੰਧ ਵਿੱਚ ਦੱਸਿਆ ਜਾ ਰਿਹਾ ਹੈ। ਸੋ ਇਸ ਕਰਕੇ ਇਹ ਹੰਗਾਮਾ ਜਿਹੜਾ ਹੋਣ ਦੀ ਸੰਭਾਵਨਾ ਕਰਕੇ ਕੱਲ੍ਹ ਦੀ ਛੁੱਟੀ ਕਰ ਦਿੱਤੀ ਗਈ ਹੈ ਔਰ ਜਿਹੜੇ ਐਗਜ਼ਾਮੀਨੇਸ਼ਨ ਸੈਂਟਰ ਬਣੇ ਹੋਏ ਸਨ ਉਹ ਵੀ ਹੁਣ ਤਬਦੀਲ ਕਰ ਦਿੱਤੇ ਗਏ ਨੇ। DAV college ਦੇ ਵਿੱਚ ਉਹਨਾਂ ਨੇ ਤਬਦੀਲ ਕੀਤਾ ਔਰ ਯੂਨੀਵਰਸਿਟੀ ਪ੍ਰਸ਼ਾਸਨ ਨੇ ਆਖਿਆ ਕਿ ਪ੍ਰੀਖਿਆ ਦੇ ਸਬਜੈਕਟ ਦੇ ਵਿੱਚ ਕੋਈ ਚੇਂਜ ਨਹੀਂ ਹੋਏਗਾ। ਸੋ ਇਸ ਕਰਕੇ ਹੰਗਾਮਾ ਜਿਹੜਾ ਹੈ ਕਿਸਾਨ ਜਥੇਬੰਦੀਆਂ ਦਾ ਔਰ ਦੂਸਰਾ ਵਿਦਿਆਰਥੀਆਂ ਦਾ, ਇਹ ਦੋਨਾਂ ਸਰਕਾਰਾਂ ਨੂੰ, ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਤੇ ਯੂਟੀ ਪ੍ਰਸ਼ਾਸਨ ਨੂੰ ਵਕਤ ਪਾਈ ਖੜਾ ਜੀ।
ਬਿੱਟਾ ਜੀ, ਪੰਜਾਬ ਦੇ DGP ਚੋਣ ਕਮਿਸ਼ਨ ਦੇ ਸਾਹਮਣੇ ਪੇਸ਼ ਹੋਏ ਆ, ਕੀ ਮਾਮਲਾ ਜੀ?
ਇਹ ਬੜਾ ਸੰਜੀਦਾ ਮਾਮਲਾ ਔਰ ਪਹਿਲੀ ਵਾਰੀ ਇਹ ਮਾਮਲਾ ਹੋਇਆ ਹੈ ਜਦੋਂ ਅਕਾਲੀ ਦਲ ਦੀ ਸਰਕਾਰ ਨਹੀਂ ਹੈ। ਅਕਾਲੀ ਦਲ ਦੇ 3 ਵਿਧਾਇਕ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਵਿਧਾਇਕ ਰਹਿ ਗਿਆ, ਇੱਕ ਪਾਰਟੀ ਚੇਂਜ ਕਰ ਗਿਆ ਤੇ ਇੱਕ ਬਾਗੀ ਹੋ ਗਿਆ। ਇਹ ਜਿਮਨੀ ਚੋਣਾਂ ਜਿਹੜੀਆਂ ਤਰਨ ਤਾਰਨ ਦੀਆਂ ਹੋਈਆਂ, ਜਦੋਂ ਕਸ਼ਮੀਰ ਸਿੰਘ ਸੋਹਲ ਦੀ ਡੈਥ ਹੋ ਗਈ ਤੇ ਅਕਾਲੀ ਦਲ ਦੂਜੇ ਨੰਬਰ ਤੇ ਆਇਆ ਤੇ ਹਰਮੀਤ ਸਿੰਘ ਸੰਧੂ ਨੇ ਚੋਣ ਜਿੱਤ ਲਈ, ਤੇ ਅਕਾਲੀ ਦਲ ਦਾ ਦੋਸ਼ ਸੀਗਾ ਕਿ ਪੁਲਿਸ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਪੱਖ ਵਿੱਚ ਭੁਗਤ ਰਹੀ ਹੈ, ਵਰਕਰਾਂ ਦੇ ਉਹਨਾਂ ਦੇ ਕੇਸ ਦਰਜ ਕੀਤੇ। ਇਹਦੀ ਸ਼ਿਕਾਇਤ ਚੋਣ ਕਮਿਸ਼ਨ ਨੂੰ ਕੀਤੀ ਸੀ 8 ਨਵੰਬਰ 2025 ਨੂੰ। ਉਦੋਂ ਤੁਹਾਨੂੰ ਪਤਾ ਹੈ ਕਿ ਤਰਨ ਤਾਰਨ ਦੀ ਜਿਹੜੀ ਐਸਐਸਪੀ ਹੈ ਰਵਜੋਤ ਕੌਰ, ਇਹਨੂੰ ਵੀ ਮੁਅੱਤਲ ਕੀਤਾ ਗਿਆ ਸੀਗਾ। ਫਿਰ ਸਪੈਸ਼ਲ ਡੀਜੀਪੀ ਜਿਹੜਾ ਰਾਮ ਸਿੰਘ ਹੈ, ਉਹਨੂੰ 36 ਘੰਟਿਆਂ ਦੇ ਵਿੱਚ ਐਫਆਈਆਰ ਦੀ ਜਿਹੜੀ ਜਾਂਚ ਸੌਂਪੀ ਗਈ ਸੀ। ਅਕਾਲੀ ਦਲ ਨੇ ਜਦੋਂ ਸ਼ਿਕਾਇਤ ਕੀਤੀ, ਗੌਰਵ ਯਾਦਵ ਡੀਜੀਪੀ ਪੰਜਾਬ ਦੇ ਨੇ ਚੋਣ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਤੇ ਜਿਮਨੀ ਚੋਣਾਂ ਦੌਰਾਨ ਪੁਲਿਸ ਦੀਆਂ ਸ਼ਿਕਾਇਤਾਂ ਦੇ ਸਿਲਸਿਲੇ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਨੂੰ ਨੋਟਿਸ ਕੀਤਾ ਸੀਗਾ। ਹਾਲਾਂਕਿ 1 ਘੰਟਾ ਦਿੱਲੀ ਦਫ਼ਤਰ ਦੇ ਵਿੱਚੋਂ ਰੁਕੇ, ਲੇਕਿਨ ਉਹਨਾਂ ਨੇ ਮੀਡੀਆ ਨੂੰ ਕੋਈ ਗੱਲ ਨਹੀਂ ਦੱਸੀ। ਪਰ ਅਕਾਲੀ ਦਲ ਦੇ ਹੱਕ ਦੇ ਵਿੱਚ ਇਹ ਗੱਲ ਗਈ ਹੈ ਕਿਉਂਕਿ ਡੀਜੀਪੀ ਦੁਪਹਿਰ ਨੂੰ ਦਿੱਲੀ ਪਹੁੰਚੇ, ਚੋਣ ਕਮਿਸ਼ਨ ਦੇ ਦਫ਼ਤਰ ਰਹੇ, ਫਿਰ ਸੁਰੱਖਿਆ ਕਰਮਚਾਰੀਆਂ ਦੇ ਵਿਹਾਰ ਦੇ ਉੱਤੇ ਵਿਰੋਧੀ ਪਾਰਟੀਆਂ ਨੇ ਵੀ ਜਿਹੜਾ ਇਤਰਾਜ਼ ਪ੍ਰਗਟ ਕੀਤਾ ਸੀ ਜਿਮਨੀ ਚੋਣਾਂ ਦੌਰਾਨ, ਤੇ ਡੀਜੀਪੀ ਨੇ ਕੋਈ ਆਨਸਰ ਨਹੀਂ ਦਿੱਤਾ। ਤੇ ਚੋਣ ਕਮਿਸ਼ਨ ਇਹਦੀ ਦੋਸ਼ਾਂ ਦੀ ਜਿਹੜੀ ਹੈ ਹੁਣ ਜਾਂਚ ਕਰ ਰਿਹਾ ਹੈ ਤੇ ਚੋਣ ਪ੍ਰਕਿਰਿਆ ਦੀ ਸਮੀਖਿਆ ਜਿਹੜੀ ਤਰਨ ਤਾਰਨ ਦੀ ਉਹ ਦੁਬਾਰਾ ਹੋਏਗੀ। ਸੋ ਅਕਾਲੀ ਦਲ ਦਾ ਜਿਹੜਾ ਇਤਰਾਜ਼ ਹੈ ਉਹਦੇ ਤੇ ਚੋਣ ਕਮਿਸ਼ਨ ਨੇ ਕਾਫੀ ਸਖਤ ਨੋਟਿਸ ਲਿਆ ਤੇ ਪੰਜਾਬ ਦੇ ਇੱਕ ਵੱਡੇ ਆਲਾ ਅਧਿਕਾਰੀ ਨੂੰ, ਡੀਜੀਪੀ ਨੂੰ ਤਲਬ ਕਰਨਾ, ਇਹ ਇੱਕ ਵੱਡੀ ਜਿਹੜੀ ਹੈ ਗੱਲ ਦਿਸ ਰਹੀ ਹੈ।
ਬਿੱਟਾ ਜੀ, ਉਧਰ ਪੰਜਾਬ ਦੇ ਡੀਆਈਜੀ ਦੇ ਗਨਮੈਨ ਦੀ ਕਹਿੰਦੇ ਕੁੱਟਮਾਰ ਹੋ ਗਈ।
ਹਾਂਜੀ, ਅਕਸਰ ਅਸੀਂ ਦੇਖਦੇ ਹਾਂ ਕਿ ਪੁਲਿਸ ਦਾ ਜਿਹੜਾ ਦਬਕਾ ਜਾਂ ਪੁਲਿਸ ਦਾ ਦਾਬਾ ਪੰਜਾਬ ਦੇ ਵਿੱਚ ਹਮੇਸ਼ਾ ਹੀ ਰਿਹਾ ਹੈ, ਚਾਹੇ ਵਰਦੀ ਧਾਰੀ ਜਵਾਨ ਹੋਵੇ, ਚਾਹੇ ਬਿਨਾਂ ਵਰਦੀ ਤੋਂ ਸਿਵਲ ਦੇ ਵਿੱਚ ਹੋਣ। ਲੇਕਿਨ ਪੰਜਾਬ ਪੁਲਿਸ ਦੇ ਡੀਆਈਜੀ ਦੇ ਗਨਮੈਨ ਨੂੰ ਇੱਕ ਦੁੱਧ ਵਾਲੇ ਨੇ ਕੁੱਟਿਆ, ਲੁਧਿਆਣੇ ਦੀ ਇਹ ਖਬਰ ਹੈ, ਤੇ ਉਹਦੀ ਰੀੜ੍ਹ ਦੀ ਹੱਡੀ ਦੇ ਉੱਤੇ ਵੀ ਸੱਟ ਵੱਜੀ ਹੈ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਵੀ ਭਰਤੀ ਕਰਾਇਆ ਗਿਆ। ਇਹ ਕਾਂਸਟੇਬਲ ਜਿਹੜਾ ਸੀਗਾ ਡੀਆਈਜੀ ਸਤਿੰਦਰ ਸਿੰਘ ਦੀ ਸਿਕਿਉਰਿਟੀ ਦੇ ਵਿੱਚ ਤਾਇਨਾਤ ਸੀਗਾ ਔਰ ਮੰਨਿਆ ਜਾ ਰਿਹਾ ਹੈ ਕਿ ਇੱਕ ਦੁੱਧ ਵਾਲੇ ਨੇ ਆਪਣੇ ਪਿਤਾ ਤੇ 3 ਸਾਥੀਆਂ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਲੇਕਿਨ ਇਹ ਵਨ ਸਾਈਡਡ ਗੱਲ ਦੱਸੀ ਜਾ ਰਹੀ ਹੈ। ਦੂਜੇ ਪਾਸੇ ਕੀ ਗੱਲ ਹੈ, ਇਹਦੀ ਜਾਣ ਦੀ ਪੁਸ਼ਟੀ ਵੀ ਕੀਤੀ ਜਾ ਰਹੀ ਹੈ। ਸਿਪਾਹੀ ਜਿਹੜਾ ਇਹਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ 13 ਨਵੰਬਰ ਨੂੰ ਜਦੋਂ ਉਹ ਕੰਮ ਖਤਮ ਕਰਨ ਤੋਂ ਬਾਅਦ ਕਿਤੇ ਜਾ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਉਹ ਇੱਕ ਕਾਰ ਖਰੀਦਣ ਦੇ ਚੱਕਰ ਦੇ ਵਿੱਚ ਬਲਾਚੌਰ ਗਿਆ ਤੇ ਉੱਥੇ ਇਹ ਜਿਹੜਾ ਕੋਈ ਮੋਟਰਸਾਈਕਲ ਦਾ ਆਪਸ ਦੇ ਵਿੱਚ ਕੋਈ ਟਕਰਾਅ ਹੋਇਆ ਤੇ ਝਗੜਾ ਹੋ ਗਿਆ ਤੇ ਸਾਹਮਣੇ ਤੋਂ ਆ ਕੇ ਜਿਹੜੇ ਦੂਜੇ ਪਾਸੇ ਦੂਜੇ ਲੋਕਾਂ ਨੇ ਉਹਨਾਂ ਨੂੰ ਕਹਿੰਦੇ ਗਾਲਾਂ ਜਾਂ ਕੋਈ ਬੁਰਾ ਸ਼ਬਦ ਬੋਲੇ, ਸੋ ਇਸ ਕਰਕੇ ਉਹਨੂੰ ਕੁੱਟਮਾਰ ਹੋਈ, ਉਹਦੇ ਬੇਹੋਸ਼ ਰਿਹਾ। ਫਿਰ ਉਹਨੂੰ ਨਿਊਰੋ ਸਰਜਨ ਦੇ ਕੋਲ ਰੈਫਰ ਕੀਤਾ, ਸਿਰ ਦੇ ਉੱਤੇ ਤੇ ਰੀੜ੍ਹ ਦੀ ਹੱਡੀ ਦੇ ਉੱਤੇ ਉਹਦੇ ਸੱਟਾਂ ਵੱਜੀਆਂ ਨੇ ਤੇ ਪੁਲਿਸ ਨੇ ਆਖਿਆ ਕਿ ਅਸੀਂ ਮੁਕੱਦਮਾ ਜਿਹੜਾ ਦਰਜ ਕਰ ਲਿਆ, ਪਹਿਚਾਣ ਕਰ ਲਈ ਗਈ ਹੈ। ਐਸਐਚਓ ਜਿਹੜਾ ਜਗਦੇਵ ਸਿੰਘ ਉਹ ਕਹਿ ਰਹੇ ਨੇ ਕਿ ਕੁੱਟਮਾਰ ਕਰਨ ਵਾਲਿਆਂ ਦੀ ਜਿਹੜੀ ਪਹਿਚਾਣ ਵੀ ਹੋ ਗਈ, ਉਹਨਾਂ ਦੇ ਖਿਲਾਫ ਕੇਸ ਦਰਜ ਕਰ ਲਿਆ, ਲੇਕਿਨ ਹਾਲੇ ਤੱਕ ਉਹ ਦੋਸ਼ੀ ਫਰਾਰ ਨੇ ਤੇ ਉਹਨਾਂ ਦੀ ਤਲਾਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ।
ਬਿੱਟਾ ਜੀ, ਸੁਣਿਆ ਪ੍ਰਧਾਨ ਮੰਤਰੀ ਕੁਰੂਕਸ਼ੇਤਰ ਗਏ ਆ ਤੇ ਰਾਸ਼ਟਰਪਤੀ ਉਹ ਲਾਲ ਕਿਲੇ ਤੇ ਗਏ ਆ, ਕਿਸ ਸਮਾਗਮ ਦੇ ਵਿੱਚ ਸ਼ਾਮਲ ਹੋਣਾ ਉਹਨਾਂ ਨੇ?
ਬਿਲਕੁਲ ਜੀ, ਇਹ ਵੱਡੇ ਸਮਾਗਮ ਪ੍ਰਧਾਨ ਮੰਤਰੀ ਸਾਹਿਬ ਹੁਣ ਅੱਜ ਦੋ ਵੱਡੇ ਸਮਾਗਮ ਹਰਿਆਣੇ ਤੇ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਰਹੇ। ਇੱਕ ਤਾਂ ਇਹ ਹੈ ਕਿ ਦਿੱਲੀ ਦੇ ਵਿੱਚ ਲਾਲ ਕਿਲ੍ਹੇ ਦੇ ਉੱਤੇ ਅੱਜ ਸਮਾਗਮ ਦੇ ਜਿਹੜੇ ਆਖਰੀ ਦਿਨ ਸਨ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ, ਉੱਥੇ ਕੱਲ੍ਹ ਗ੍ਰਹਿ ਮੰਤਰੀ ਅਮਿਤ ਸ਼ਾਹ ਗਏ ਸਨ ਤੇ ਅੱਜ ਉਪ ਰਾਸ਼ਟਰਪਤੀ ਜਿਹੜੇ ਨੇ ਦ੍ਰੋਪਦੀ ਮੁਰਮੂ ਤੇ ਕੱਲ੍ਹ ਉਪ ਰਾਸ਼ਟਰਪਤੀ ਵੀ ਗਏ ਸਨ। ਕੇਂਦਰ ਦੇ ਮੰਤਰੀ ਹਰਦੀਪ ਸਿੰਘ ਪੁਰੀ ਤੇ ਦਿੱਲੀ ਸਰਕਾਰ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਦਿੱਲੀ ਸਰਕਾਰ ਦੇ ਵਾਤਾਵਰਣ ਮੰਤਰੀ ਤੋਂ ਇਲਾਵਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਹੈ ਮੈਨੇਜਮੈਂਟ ਸਾਰੀ ਉੱਥੇ ਪਹੁੰਚੀ ਹੋਈ ਸੀ। ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਵੀ ਵੱਡੇ ਪ੍ਰੋਗਰਾਮ ਹੋਏ। ਇਸੇ ਤਰ੍ਹਾਂ ਹੀ ਪ੍ਰਧਾਨ ਮੰਤਰੀ ਅੱਜ ਹਰਿਆਣੇ ਦੇ ਕੁਰੂਕਸ਼ੇਤਰ ਦੇ ਵਿੱਚ ਜੋਤੀਸਰ ਵਿਖੇ ਇੱਕ ਸਮਾਗਮ ਜਿਹੜਾ ਕੀਤਾ ਗਿਆ। ਇਸ ਤੋਂ ਪਹਿਲਾਂ ਉਹ ਇੱਕ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੇ ਉੱਤੇ ਇੱਕ ਵੱਡਾ ਜਿਹੜਾ ਧਵਜ ਝੰਡਾ ਜਿਹਨੂੰ ਕਿਹਾ ਜਾਂਦਾ ਉਹ ਲਹਿਰਾਉਣ ਦੇ ਲਈ ਗਏ। ਯੂਪੀ ਦੇ ਵਿੱਚ ਵੀ ਵੱਡਾ ਸਮਾਗਮ ਜਿਹੜਾ ਹੈ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਵੱਲੋਂ ਕੀਤਾ ਗਿਆ ਤੇ ਇਸੇ ਤਰ੍ਹਾਂ ਹੀ ਹਰਿਆਣੇ ਦੇ ਵਿੱਚ ਪ੍ਰਧਾਨ ਮੰਤਰੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਵਸ ਦੇ ਮੌਕੇ ਦੇ ਉੱਤੇ ਪਹੁੰਚੇ। ਉਹਨਾਂ ਨੇ ਇੱਥੇ ਇੱਕ ਕਿਤਾਬ ਰਿਲੀਜ਼ ਕੀਤੀ ਤੇ ਇੱਕ ਸਿੱਕਾ ਵੀ ਰਿਲੀਜ਼ ਕੀਤਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ। ਅੱਜ ਸਾਰੇ ਸਮਾਗਮਾਂ ਦੇ ਵਿੱਚ ਇਹ ਚਰਚਾ ਇਸੇ ਗੱਲ ਦੀ ਹੁੰਦੀ ਰਹੀ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਕੇਂਦਰ ਸਰਕਾਰ, ਦਿੱਲੀ ਸਰਕਾਰ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਜਾਬ ਸਰਕਾਰ, ਪੰਜਾਂ ਜਥੇਬੰਦੀਆਂ ਵੱਲੋਂ ਤੋਂ ਇਲਾਵਾ ਯੂਪੀ ਦੀ ਸਰਕਾਰ ਵੱਲੋਂ ਵੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿਹੜੇ ਇਹ 350ਵੇਂ ਸ਼ਹੀਦੀ ਦਿਵਸ ਨੂੰ ਸੰਬੰਧਿਤ ਪ੍ਰੋਗਰਾਮ ਕੀਤੇ ਗਏ ਔਰ ਇਹਦੇ 'ਚ ਇੱਕ ਵਿਸ਼ੇਸ਼ ਸਿੱਕਾ ਤੇ ਯਾਦਗਾਰੀ ਡਾਕ ਟਿਕਟ ਜਿਹੜਾ ਉਹ ਜਾਰੀ ਕੀਤਾ ਗਿਆ। ਦੂਜਾ, ਪ੍ਰਧਾਨ ਮੰਤਰੀ ਨੇ ਅੱਜ ਸਵੇਰੇ ਰਮਾਇਣ ਦੀ ਜਿਹੜੀ ਨਗਰੀ ਅਯੋਧਿਆ, ਉਹਦੇ ਤੋਂ ਬਾਅਦ ਗੀਤਾ ਦੀ ਨਗਰੀ ਕੁਰੂਕਸ਼ੇਤਰ, ਇੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਨੂੰ ਯਾਦ ਕਰਦਿਆਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਜਿਹੜੀ ਪ੍ਰੇਰਣਾ ਦਿੱਤੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਸ਼ਾਂਤੀ ਚਾਹੁੰਦੇ ਹਾਂ ਪਰ ਅਸੀਂ ਆਪਣੀ ਸੁਰੱਖਿਆ ਦੇ ਨਾਲ ਸਮਝੌਤਾ ਨਹੀਂ ਕਰ ਸਕਦੇ। ਤੇ ਦੂਜਾ, ਉਹਨਾਂ ਨੇ ਆਪਰੇਸ਼ਨ ਸੰਦੂਰ ਦਾ ਇੱਥੇ ਜ਼ਿਕਰ ਕੀਤਾ ਔਰ ਕੁਰੂਕਸ਼ੇਤਰ ਦੀ ਜਿਹੜੀ ਧਰਤੀ ਨੂੰ ਉਹਨਾਂ ਨੇ ਕਿਹਾ ਕਿ ਇਹ ਧਰਮ ਦਾ ਕੇਂਦਰ ਰਹੀ ਤੇ ਸਰਕਾਰ ਉਹਨਾਂ ਨੇ ਆਖਿਆ ਕਿ ਹਰ ਧਰਮ ਦਾ ਸਤਿਕਾਰ ਕਰਦੀ ਹੈ। ਤੇ ਸਰਹੱਦ ਪਾਰ ਤੋਂ ਹੋਏ ਹਮਲੇ ਦੀ ਗੱਲ ਉਹਨਾਂ ਨੇ ਆਖਿਆ ਕਿ ਦੁਨੀਆ ਭਰ ਨੇ ਦੇਖਿਆ ਕਿ ਹੁਣ ਭਾਰਤ ਨਾ ਤਾਂ ਦਹਿਸ਼ਤਗਰਦੀ ਤੋਂ ਡਰਦਾ ਤੇ ਨਾ ਉਹਨਾਂ ਦੇ ਅੱਗੇ ਝੁਕਦਾ। ਸੋ ਇਹ ਵੱਡੇ ਸਮਾਗਮ ਜਿਹੜੇ ਨੇ ਅੱਜ ਸਮਾਪਤੀ ਵੱਲ ਗਏ, ਲੇਕਿਨ ਇਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਇਹ ਗਿਆ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਸੰਬੰਧੀ ਕੇਂਦਰ ਸਰਕਾਰ, ਪੰਜਾਬ ਸਰਕਾਰ, ਹਰਿਆਣਾ ਸਰਕਾਰ ਤੇ ਯੂਪੀ ਸਰਕਾਰ, ਇਹਨਾਂ ਨੇ ਵੱਡੇ ਸਮਾਗਮ ਕੀਤੇ ਔਰ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਹਾਜ਼ਰੀ ਭਰੀ।
ਬਿੱਟਾ ਜੀ, ਅੰਮ੍ਰਿਤਸਰ ਦੇ ਵਿੱਚ ਕਹਿੰਦੇ ਐਨਐਸਜੀ ਦੇ ਕਮਾਂਡੋਜ਼ ਨੇ ਮੌਕ ਡਰਿਲ ਕੀਤੀ ਹੈ, ਬੜੀ ਚਰਚਾ ਹੈ।
ਹਾਂਜੀ, ਬਿਲਕੁਲ। ਅੱਜ ਸਵੇਰ ਤੋਂ ਹੀ ਇਹ ਖਬਰਾਂ ਜਦੋਂ ਫਲੈਸ਼ ਹੋ ਰਹੀਆਂ ਸਨ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੌਕ ਡਰਿਲ ਕੀਤੀ ਗਈ, ਇਹਦਾ ਕਾਰਨ ਕੀ ਬਣਿਆ? ਐਨਐਸਜੀ ਜਿਹੜੇ ਕਮਾਂਡੋਜ਼ ਨੇ, ਸੁਰੱਖਿਆ ਏਜੰਸੀਆਂ ਦੀ ਵੀ ਉੱਥੇ ਹਲਚਲ ਗਈ। ਦੂਜਾ ਹੈ ਕਿ ਅਸੀਂ ਬਾਰਡਰ ਤੇ ਬੈਠੇ ਹਾਂ ਬਿਲਕੁਲ, ਤੇ ਅੰਮ੍ਰਿਤਸਰ ਜਿਹੜਾ ਬਾਰਡਰ ਦੇ ਪੱਖੋਂ ਇੱਥੇ ਬਾਰਡਰ ਦੇ ਵੱਖਰੇ ਡੀਆਈਜੀ ਲਾਏ ਹੋਏ ਸਨ। ਐਨਐਸਜੀ ਪਹਿਲਾਂ ਜਿਹੜੇ ਗਈ ਆਪਣਾ ਦੁਰਗਿਆਣਾ ਮੰਦਿਰ, ਉਹਦੇ ਆਸ-ਪਾਸ ਪੁਲਿਸ ਤੇ ਜਿਹੜੇ ਸੁਰੱਖਿਆ ਸਿਕਿਉਰਿਟੀ ਜਿਹੜਾ ਤਾਇਨਾਤ ਕੀਤੀ ਗਈ, ਆਸ-ਪਾਸ ਦੀਆਂ ਦੁਕਾਨਾਂ ਜਿਹੜੀਆਂ ਬੰਦ ਕੀਤੀਆਂ ਗਈਆਂ। ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਅੱਜ ਸਥਾਪਨਾ ਦਿਵਸ ਵੀ ਸੀ, ਐਨਐਸਜੀ ਦੀ ਟੀਮ ਉੱਥੇ ਪਹੁੰਚੀ, ਉੱਥੇ ਵੀ ਜਿਹੜਾ ਸੁਰੱਖਿਆ ਇੰਤਜ਼ਾਮ ਜਿਹੜੇ ਜਾਂਚੇ ਜਾ ਰਹੇ ਨੇ ਔਰ ਪੁਲਿਸ ਇਹਨੂੰ ਮੌਕ ਡਰਿਲ ਕਹਿ ਰਹੀ ਹੈ। ਇਹਨੂੰ ਪੂਰੀ ਤਰ੍ਹਾਂ ਸੀਕ੍ਰੇਟ ਵੀ ਰੱਖਿਆ ਗਿਆ ਔਰ ਜਿਹੜੇ ਸੋਰਸਸ ਦੱਸ ਰਹੇ ਨੇ ਕਿ ਸੰਭਾਵਿਤ ਕਿਸੇ ਦਹਿਸ਼ਤਗਰਦੀ ਹਮਲੇ ਦੀ ਜਾਂ ਐਮਰਜੈਂਸੀ ਦੀ ਸਥਿਤੀ ਵਿੱਚ ਕਈ ਵਾਰੀ ਕੋਈ ਈਮੇਲ ਵੀ ਆ ਜਾਂਦੀ ਹੈ ਕਿ ਇੱਥੇ ਆਹ ਜਗ੍ਹਾ ਦੇ ਉੱਤੇ ਕੁਝ ਵਿਸਫੋਟਕ ਸਮੱਗਰੀ ਰੱਖੀ ਹੋ ਸਕਦੀ ਹੈ। ਹਾਲਾਂਕਿ ਮੌਕ ਡਰਿਲ ਹੋਣ ਦੇ ਬਾਵਜੂਦ ਆਮ ਲੋਕਾਂ ਨੂੰ ਇਹਦੀਆਂ ਕੋਈ ਸੂਚਨਾ ਨਹੀਂ ਸੀਗੀ। ਜਿਸ ਵਕਤ ਮੌਕ ਡਰਿਲ ਹੋ ਰਹੀ ਸੀ, ਬਹੁਤ ਤਰ੍ਹਾਂ ਦੇ ਸਵਾਲ ਸਨ। ਹਾਲਾਂਕਿ ਮੀਡੀਆ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਪਰ ਪੁਲਿਸ ਦੇ ਜਵਾਨ ਨਾਲ ਇਹਨਾਂ ਨੇ ਅਟੈਚ ਕੀਤੇ। ਫਿਰ ਰਾਤ ਨੂੰ loud speaker, sound system, DJ ਉਹਨਾਂ ਤੇ ਰੋਕ ਲਾਈ ਗਈ। ਔਰ ਜਿਹੜਾ ਇਹ ਬੜਾ ਸੈਂਸਿਟਿਵ ਸ਼ਹਿਰ ਹੈਗਾ, ਹਰਿਮੰਦਰ ਸਾਹਿਬ ਦੀ ਵਜ੍ਹਾ ਕਰਕੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਆਉਂਦੇ ਨੇ। ਐਤਵਾਰ ਤੇ ਸ਼ਨੀਵਾਰ ਨੂੰ ਤਾਂ ਇਹ ਗਿਣਤੀ ਇਸ ਤੋਂ ਵੀ ਟੱਪ ਜਾਂਦੀ ਹੈ। ਤੇ ਦੂਸਰਾ ਹੈਗਾ ਕਿ ਬਾਰਡਰ ਤੇ ਹੈ, ਵਾਹਗਾ ਬਾਰਡਰ ਬਿਲਕੁਲ ਨਾਲ ਹੈ ਤੇ ਸਰਹੱਦੀ ਇਲਾਕਾ ਜਿਹੜਾ ਬੈਲਟ ਹੈ ਇਹ ਸਾਡੀ ਸਾਰੀ ਪੈਂਦੀ ਹੈ। ਐਨਐਸਜੀ ਦੀ ਜਿਹੜੀ ਮੌਕ ਡਰਿਲ ਹੈ ਉਹ ਸਵੇਰੇ ਜਿਹੜੇ 10 ਤੋਂ ਸਵੇਰੇ 6 ਵਜੇ ਤੱਕ ਜਦੋਂ ਲਾਊਡ ਸਪੀਕਰ ਚਲਾਉਣ ਦੇ ਉੱਤੇ ਪਾਬੰਦੀ ਲਾਈ ਸੀ, ਕਿਸੇ ਤਰ੍ਹਾਂ ਦਾ ਸਾਊਂਡ ਸਿਸਟਮ ਜਾਂ ਡੀਜੇ ਦੇ ਉੱਤੇ ਜਾਂ ਜਿਹੜੇ ਧਾਰਮਿਕ ਸਥਾਨ ਨੇ ਜਾਂ ਧਾਰਮਿਕ ਪ੍ਰੋਗਰਾਮ ਹੈ, ਉਹਨਾਂ ਤੋਂ ਇਲਾਵਾ ਜਨਤਕ ਪ੍ਰੋਗਰਾਮਾਂ ਦੇ ਉੱਤੇ ਵੀ ਇਹ ਹੁਕਮ ਜਿਹੜਾ ਹੈ ਉਹ ਲਾਗੂ ਕੀਤਾ ਗਿਆ। ਪੁਲਿਸ ਨੇ ਇਹਦੇ ਪਿੱਛੇ ਕਿਹਾ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਹਦੇ ਲਈ ਉਹਨਾਂ ਨੇ ਆਖਿਆ ਕਿ ਇਸ ਤਰ੍ਹਾਂ ਦੇ ਸਾਊਂਡ ਸਿਸਟਮ ਜੇਕਰ ਤੁਸੀਂ ਯੂਜ਼ ਕਰੋਗੇ ਤੇ ਇਹਦੇ ਕਾਨੂੰਨੀ ਕਾਰਵਾਈ ਵੀ ਹੋਏਗੀ। ਇਹਨੂੰ ਐਕਸਟੈਂਡ ਕੀਤਾ ਗਿਆ 16 ਫਰਵਰੀ ਤੱਕ। ਔਰ ਨਾਲ ਹੀ ਪੁਲਿਸ ਨੇ ਅੱਜ ਜਿਹੜੀ ਮੌਕ ਡਰਿਲ ਕੀਤੀ ਐਨਐਸਜੀ ਦੀ ਕਮਾਂਡੋ ਦੀ, ਉਹਦੇ ਵਿੱਚ ਇਹ ਹੈ ਕਿ ਇੱਕ ਬਲਾਸਟ ਕਰਕੇ ਵੀ ਦੇਖਿਆ ਗਿਆ ਐਨਐਸਜੀ ਦੀ ਮੌਕ ਡਰਿਲ ਦੇ ਵਿੱਚ। ਦੂਜਾ ਬਲਾਸਟ ਤੋਂ ਬਾਅਦ ਉੱਥੇ ਪੂਰਾ ਧੂੰਆਂ ਉੱਠਿਆ, ਇਹ ਨਹੀਂ ਸੀਗਾ ਕਿ ਉਹ ਕੋਈ ਇਸ ਤਰ੍ਹਾਂ ਦੀ ਗੱਲ ਸੀਗੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉੱਥੇ ਅਲਾਟ ਕੀਤੀਆਂ ਗਈਆਂ, ਐਨਐਸਜੀ ਦੀਆਂ ਟੀਮਾਂ ਜਿਹੜੀਆਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਪਹੁੰਚੀਆਂ, ਪੰਜਾਬ ਪੁਲਿਸ ਦੇ ਅਧਿਕਾਰੀ ਵੀ ਤਾਇਨਾਤ ਰਹੇ, ਦੁਰਗਿਆਣਾ ਮੰਦਿਰ ਦੇ ਵਿੱਚ ਵੀ ਪੂਰੀ ਸਿਕਿਉਰਿਟੀ ਰਹੀ ਤਾਂ ਜੋ ਕਿਸੇ ਵੀ ਸੰਭਾਵੀ ਹਮਲੇ ਦੇ ਨਿਪਟਣ ਦੇ ਲਈ ਆਪਣੀ ਜਿਹੜੀ ਹੈ ਫੋਰਸਸ ਹੈ ਉਹ ਸਮਰੱਥ ਹੋ ਸਕਣ।
ਬਿੱਟਾ ਜੀ, ਜਾਂਦਿਆਂ ਜਾਂਦਿਆਂ ਪੰਜਾਬ ਦੇ ਮੌਸਮ ਦੀ ਜ਼ਰਾ ਗੱਲ ਦੱਸ ਕੇ ਜਾਇਓ।
ਬਿਲਕੁਲ ਜੀ, ਮੌਸਮ ਦੇ ਵਿੱਚ ਬਹੁਤ ਵੱਡੀ ਇੱਕ ਵਾਰੀ ਤਬਦੀਲੀ ਆ ਚੁੱਕੀ ਹੈ ਤੇ ਅੱਜ ਜੇ ਅਸੀਂ ਫਰੀਦਕੋਟ ਦਾ ਜਿਹੜਾ ਤਾਪਮਾਨ ਦੇਖੀਏ ਤਾਂ ਉਹ ਜਿਹੜਾ 4 ਡਿਗਰੀ ਸੈਲਸੀਅਸ ਰਿਹਾ ਵੱਧ ਤੋਂ ਵੱਧ, ਤੇ ਹਰਿਆਣਾ ਗੁਆਂਢੀ ਸੂਬੇ ਦਾ ਜਿਹੜਾ 6.3 ਡਿਗਰੀ ਰਿਹਾ। ਮੌਸਮ ਦੇ ਵਿੱਚ ਕਾਫੀ ਤਬਦੀਲੀ ਇੱਕਦਮ ਆਈ ਹੈ। ਦੁਪਹਿਰ ਵੇਲੇ ਭਾਵੇਂ ਗਰਮੀ ਹੋ ਜਾਂਦੀ ਹੈ, ਲੇਕਿਨ ਬਠਿੰਡਾ ਦੇ ਵਿੱਚ 5, 5.5 ਡਿਗਰੀ ਸੈਲਸੀਅਸ, ਗੁਰਦਾਸਪੁਰ ਸਰਹੱਦੀ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ 7, 7.5 ਡਿਗਰੀ ਤੇ ਲੁਧਿਆਣਾ ਜਿਹੜਾ ਇੰਡਸਟਰੀਅਲ ਜ਼ੋਨ ਹੈ ਸਾਡਾ, ਮਾਨਚੈਸਟਰ ਆਫ ਇੰਡੀਆ ਜਿਹਨੂੰ ਕਿਹਾ ਜਾਂਦਾ ਹੈ, ਉਹ 7.25 ਡਿਗਰੀ ਉੱਥੇ ਜਿਹੜਾ ਸੈਲਸੀਅਸ ਤਾਪਮਾਨ ਰਿਹਾ।
ਤੇ ਪਟਿਆਲਾ, ਜਿੱਥੇ ਅੱਜ ਵੱਡੇ ਸਮਾਗਮ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਗੁਰਦੁਆਰਾ ਦੂਖਨਿਵਾਰਨ ਸਾਹਿਬ ਵਿੱਚ ਚੱਲ ਰਹੇ ਹੈ, ਉੱਥੇ ਜਿਹੜਾ ਤਾਪਮਾਨ ਹੈ 8.4 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ।
ਬਿੱਟਾ ਜੀ, ਪੰਜਾਬ ਦੀ ਖਬਰਸਾਰ ਲਈ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ।
ਜੀ ਸ਼ੁਕਰੀਆ, ਬਹੁਤ ਮਿਹਰਬਾਨੀ ਸਾਂਝ ਪਾਉਣ ਦੇ ਲਈ, ਧੰਨਵਾਦ, ਸਤਿ ਸ੍ਰੀ ਅਕਾਲ।